Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਜਿਸ ਤਰ੍ਹਾਂ ਕਿ ਪੰਜਾਬ ਦੇ ਪਿੰਡਾਂ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ, ਉਸੇ ਲੜੀ ਤਹਿਤ ਕਾਦੀਆਂ ਹਲਕੇ ਦੇ ਪਿੰਡ ਖਾਰਾ ਵਿੱਚ ਸਰਬ ਸੰਮਤੀ ਨਾਲ ਪਿੰਡ ਦੀ ਮਹਿਲਾ ਕਸ਼ਮੀਰ ਕੌਰ ਪਤਨੀ ਰਣਜੀਤ ਸਿੰਘ ਨੂੰ ਸਰਪੰਚ ਚੁਣਿਆ ਗਿਆ ਅਤੇ ਨਾਲ ਹੀ ਸੱਤ ਪੰਚਾਇਤੀ ਮੈਂਬਰਾਂ ਦੀ ਵੀ ਚੋਣ ਕੀਤੀ ਗਈ। ਗੱਲਬਾਤ ਕਰਦਿਆਂ ਸਰਪੰਚ ਕਸ਼ਮੀਰ ਕੌਰ ਦੇ ਪਤੀ ਰਣਜੀਤ ਸਿੰਘ ਅਤੇ ਪੰਚਾਇਤੀ ਮੈਂਬਰ ਜਸਵਿੰਦਰ ਸਿੰਘ ਚੀਮਾ ਅਤੇ ਸਿਮਰਨਜੀਤ ਸਿੰਘ ਸ਼ੇਰਾ ਨੇ ਕਿਹਾ ਕਿ ਪਾਰਟੀਬਾਜੀ ਤੋਂ ਉੱਠ ਕੇ ਪਿੰਡ ਦੀ ਸਹਿਮਤੀ ਦੇ ਨਾਲ ਕਸ਼ਮੀਰ ਕੌਰ ਜੀ ਨੂੰ ਸਰਪੰਚ ਚੁਣਿਆ ਗਿਆ ਹੈ। ਸਾਡਾ ਮਕਸਦ ਇਹੀ ਰਹੇਗਾ ਕਿ ਪਿੰਡ ਦਾ ਰਹਿੰਦਾ ਵਿਕਾਸ ਜਲਦ ਤੋਂ ਜਲਦ ਹੋ ਸਕੇ। ਨਾਲ ਹੀ ਉਹਨਾਂ ਨਸ਼ੇ ਤੇ ਗੱਲਬਾਤ ਕਰਦੇ ਕਿਹਾ ਕਿ ਸਾਡੇ ਪਿੰਡ ਵਿੱਚ ਵੈਸੇ ਤਾਂ ਨਸ਼ਾ ਨਹੀਂ ਹੈ, ਜੇਕਰ ਕੋਈ ਇੱਕ ਅੱਧਾ ਹੋਏਗਾ ਵੀ ਤਾਂ ਉਸ ਨੂੰ ਪਿਆਰ ਨਾਲ ਸਮਝਾਇਆ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਸਰਪੰਚਨੀ ਦੇ ਪਤੀ ਦਾ ਮੂੰਹ ਮਿੱਠਾ ਕਰਾ ਕੇ ਵਧਾਈਆਂ ਦਿੱਤੀਆਂ ਗਈਆਂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਰਣਜੀਤ ਸਿੰਘ ਜੀ।
ਹਾਂਜੀ, ਅੱਜ ਸਹਿਮਤੀ ਨਾਲ ਜਦੋਂ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂ, ਅੱਜ ਮੇਰੀ ਵਾਈਫ ਕਸ਼ਮੀਰ ਕੌਰ, ਜਿਹਨੂੰ ਸਾਰੇ ਪਿੰਡ ਦੀ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਸਾਰਿਆਂ ਦੀ ਸਹਿਮਤੀ ਨਾਲ ਉਹਨਾਂ ਨੂੰ ਸਰਪੰਚ ਚੁਣਿਆ ਗਿਆ, ਤੇ ਮੈਂ ਇਹ ਗੱਲ ਦੀ ਸਾਰੇ ਪਿੰਡ ਨੂੰ ਮੁਬਾਰਕਾਂ ਦਿੰਦਾ ਕਿ ਸਾਡੀ ਧੜੇਬੰਦੀ ਜਿਹੜੀ ਉਹ ਖਤਮ ਹੋ ਗਈ ਹੈ। ਅੱਜ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇਹ ਜਿਹੜੀ ਸਰਪੰਚ ਦੀ ਚੋਣ ਕੀਤੀ।
ਉਹ ਜਿਹੜੀ
ਖਾਸ ਕਰ ਅਸੀਂ ਸਹਿਮਤੀ ਨਾਲ ਸਾਰੇ ਬਣੇ ਆ। ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਸਾਡਾ ਕੋਈ ਵੀ, ਪਰ ਅਸੀਂ ਹਰ ਪਾਰਟੀ ਕੋਲੋਂ ਪੈਸੇ ਲੈ ਕੇ ਪਿੰਡ ਦੇ ਵਿਕਾਸ ਕਰਵਾ ਸਕਦੇ ਹਾਂ, ਕਿਉਂਕਿ ਕਿਉਂਕਿ ਸਾਡੇ ਪਿੰਡ ਦਾ ਏਕਾ ਹੈ। ਇਹ ਵਾਸਤੇ ਅਸੀਂ ਕੋਈ ਜਿੰਮ ਬਣਾਵਾਂਗੇ, ਗਰਾਊਂਡ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ, ਤੇ ਉਹਨਾਂ ਨੂੰ ਉਸ ਪਾਸੇ ਲਾਇਆ ਜਾਏਗਾ ਤੇ ਔਰ ਪਿਆਰ ਨਾਲ ਵੀ ਸਮਝਾਇਆ ਜਾਏਗਾ। ਤੇ ਸਾਨੂੰ ਇੰਨੀ ਬੜੀ ਖੁਸ਼ੀ, ਸਾਨੂੰ ਇੰਨੀ ਸਰਪੰਚ ਦੀ ਖੁਸ਼ੀ ਨਹੀਂ, ਜਿਹੜਾ ਸਾਡਾ ਪਿੰਡ ਦਾ ਬੜੇ ਚਿਰਾਂ ਤੋਂ ਸੱਤਰ ਸਾਲ ਬਾਅਦ ਸਾਡੀ ਪਹਿਲੀ ਵਾਰੀ ਸਰਪੰਚੀ ਹੋਈ ਹੈ। ਸਾਰੇ ਇੱਕ ਦੂਜੇ ਨਾਲ ਰਾਜੀ ਬਾਜੀ ਬੋਲ ਰਹੇ ਹਾਂ। ਸਾਨੂੰ ਸਰਪੰਚੀ ਦੀ ਜਿਹੜੀ ਖੁਸ਼ੀ ਘੱਟ ਹੈ, ਜਿਹੜਾ ਅਸੀਂ ਇਕੱਠੇ ਹੋਏ ਹਾਂ ਉਹਦੀ ਖੁਸ਼ੀ ਸਾਨੂੰ ਜ਼ਿਆਦਾ।
ਮੈਂ ਜਸਵਿੰਦਰ ਸਿੰਘ ਚੀਮਾ, ਪਿੰਡ ਖਾਰੇ ਤੋਂ ਅੱਜ ਮੈਂਬਰ ਚੁਣਿਆ ਗਿਆ। ਮੈਨੂੰ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਮੈਂਬਰ ਚੁਣਿਆ। ਸਾਡੇ ਸੱਤੇ ਹੀ ਮੈਂਬਰ ਸਰਬਸੰਮਤੀ ਨਾਲ ਚੁਣੇ ਚੁਣੇ ਗਏ ਨੇ। ਬੀਬੀ ਕਸ਼ਮੀਰ ਕੌਰ ਪਤਨੀ ਸਰਦਾਰ ਰਣਜੀਤ ਸਿੰਘ, ਉਹਨਾਂ ਦੀ ਵਾਈਫ ਨੂੰ ਅਸੀਂ ਸਰਪੰਚ ਸਰਬਸੰਮਤੀ ਨਾਲ ਚੁਣਿਆ। ਅਸੀਂ ਸਾਰਾ ਪਿੰਡ ਰਲ ਕੇ ਏਕਾ ਕਰਕੇ ਜੋ ਵੀ ਮਾ- ਮਾੜੇ ਕੰਮਾਂ ਨੇ ਉਹਦਾ ਦੂਰ ਕਰਾਂਗੇ। ਪਿੰਡ ਦੇ ਵਿਕਾਸ ਲਈ ਤਨ ਦਿਲ ਨਾਲ ਆਪਾਂ ਮਿਹਨਤ ਕਰਾਂਗੇ।
ਕੋਈ ਪਿੰਡ 'ਚ ਨਸ਼ਾ ਨੁਸ਼ਾ?
ਕੋਈ ਨਸ਼ਾ ਨਹੀਂ, ਸਭ ਇੱਕ ਭਰਾ ਨੇ ਸਾਡੇ ਸਾਰੇ। ਜੇ ਕੋਈ ਹੈਗਾ ਕੋਈ ਇੱਕ ਦੋ, ਉਹਨੂੰ ਪਿਆਰ ਨਾਲ ਉਹਦੇ ਘਰ ਜਾ ਕੇ ਉਹਦੇ ਮਾਂ ਪਿਓ ਨੂੰ ਬਿਠਾ ਕੇ ਸਮਝਾਵਾਂਗੇ, ਬੱਚਿਆਂ ਨੂੰ ਸਮਝਾਵਾਂਗੇ ਕਿ ਆਪਣੀ ਜ਼ਿੰਦਗੀ ਖਰਾਬ ਨਾ ਕਰੋ।
ਕੀ ਅਪੀਲ ਕਰਦੇ ਹੋ?
ਅਸੀਂ ਇਹ ਅਪੀਲ ਕਰਦੇ ਹਾਂ ਕਿ ਕੋਈ ਮਾੜੇ ਕੰਮ ਨਾ ਕਰੋ ਤੇ ਬਸ ਰਲ ਮਿਲ ਕੇ ਚਲੋ, ਪਿੰਡ ਦਾ ਵਿਕਾਸ ਹੋਵੇ। ਪਿੰਡ ਦੀ ਪੰਚਾਇਤ ਬਣੀ ਹੈ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਸਾਡੇ ਪਿੰਡ ਦਾ ਵਿਕਾਸ ਹੋ ਸਕੇ।
ਨਾਮ ਮੇਰਾ ਸਿਮਰਨਜੀਤ ਸਿੰਘ ਸ਼ੇਰਾ ਜੀ, ਪਿੰਡ ਖਾਰਾ ਜੀ।
ਕਿਹੜੇ ਪਿੰਡ ਜੀ?
ਬਹੁਤ ਵਧੀਆ ਜੀ, ਸਾਡੇ ਪਿੰਡ ਦਾ ਪਹਿਲਾਂ ਵੀ ਇਦਾਂ ਪਿਆਰ ਸੀ।
ਅੱਛਾ,
ਕੁਝ ਜਿਹੜੇ ਪਿਛਲੇ ਸਾਲ ਗਏ ਉਹਨਾਂ ਕਰਕੇ ਥੋੜਾ ਕੁਝ ਗੱਲਾਂ ਕੁਝ ਬਾਤਾਂ, ਪਿਛਲੀ ਵਾਰੀ ਇਲੈਕਸ਼ਨ ਹੋਈ ਆ, ਆਪਾਂ ਇਸ ਨੂੰ ਮੁੱਦੇ ਤੇ ਰੱਖਦੇ ਵੀ ਹਰਕਾ ਆਪਾਂ ਇਲੈਕਸ਼ਨ ਨਹੀਂ ਹੋਣ ਦੇਣੀ। ਜਿਹੜੇ ਪੰਜ ਸਾਲ ਅਸੀਂ ਇਹੋ ਚੀਜ਼ਾਂ ਦੇ ਕਵਰ ਕੀਤੇ ਆ ਕਿ ਇਲੈਕਸ਼ਨ ਨਾ ਹੋਵੇ, ਸਰਬਸੰਮਤੀ ਨਾਲ ਸਰਪੰਚ ਬਣੇ। ਉਹ ਮਹਾਰਾਜ ਨੇ, ਬਾਬੇ ਦੀਪ ਸਿੰਘ ਨੇ ਆਪਣੀ ਚੜ੍ਹਦੀ ਕਲਾ ਕੀਤੀ, ਸਾਡੀ ਸੁਣੀ ਆ, ਸਾਰੇ ਲੋਕਾਂ ਦਾ ਪਿਆਰ ਇਤਫਾਕ ਵਧਿਆ ਵਾ ਤੇ ਅੱਗੋਂ ਵਧੂਗਾ ਵੀ। ਬਹੁਤ ਵਧੀਆ ਲੋਕ ਆ ਸਾਡੇ ਪਿੰਡ ਦੇ ਵਿੱਚ, ਬਹੁਤ ਵਧੀਆ ਪਿਆਰ ਆ, ਇਦਾਂ ਹੀ ਬਣਿਆ ਰਵੇ ਬਸ, ਮਹਾਰਾਜ ਚੜ੍ਹਦੀ ਕਲਾ ਕਰੇ।
ਹੋਰ ਕੀ ਆਸ ਇਹਨਾਂ ਤੋਂ?
ਆਸ ਬਹੁਤ ਜ਼ਿਆਦਾ ਜੀ, ਹੁਣ ਆਸਾਂ ਤੇ ਇਹਨਾਂ ਨੇ ਆਪ ਹੀ ਪੂਰੀਆਂ ਕਰ ਲੈਣੀਆਂ। ਸਾਡੇ ਪਿੰਡ 'ਚ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਵਧੀਆ ਸਭ ਕੁਝ। ਆਸਾਂ ਹੁਣ ਸਰਕਾਰ ਦੇ ਹਿਸਾਬ ਨਾਲ ਵਾ, ਜਿੱਦਾਂ ਇਹਨਾਂ ਨੂੰ ਗ੍ਰਾਂਟ ਆਊਗੀ ਉਦਾਂ ਇਹ ਲੋਕਾਂ ਦੀਆਂ ਆਸਾਂ ਵੀ ਪੂਰੀਆਂ ਕਰਦੇ ਰਹਿਣਗੇ। ਮਤਲਬ ਚੜ੍ਹਦੀ ਕਲਾ ਹੀ ਹੈ ਜੀ।
ਜਿਸ ਤਰ੍ਹਾਂ ਕਿ
ਸਾਡੇ ਪਿੰਡ 'ਚ ਨਸ਼ਾ ਹੈ ਹੀ ਨਹੀਂ ਹੈ, ਨਾ ਇੱਥੇ ਕੋਈ ਵੇਚਦਾ, ਜੇ ਕੋਈ ਗੁਪਤ ਕਰਦਾ ਇੱਕ ਦੋ ਕਰਦਾ ਵੀ ਹੋਊਗਾ, ਨਾ ਉਹਨੇ ਕਦੀ ਸਾਹਮਣੇ ਕੀਤਾ ਤੇ ਨਾ ਆਪਾਂ ਕਦੀ ਵੇਖਿਆ ਜੀ। ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਨਸ਼ਾ ਹੈ ਹੀ ਨਹੀਂ ਹੈ, ਪਰ ਜੇ ਹੈਗਾ ਵੀ ਆ ਫਿਰ ਵੀ ਆਪਾਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਪੰਚਾਇਤ ਨੂੰ ਨਾਲ ਲੈ ਕੇ ਸਮਝਾਉਣ ਦੀ ਕੋਸ਼ਿਸ਼।
ਹਾਂਜੀ ਬਿਲਕੁਲ ਜੀ, ਆਪਾਂ ਉਹਨਾਂ ਦੇ ਘਰੇ ਜਾ ਕੇ ਸਮਝਾਵਾਂਗੇ, ਵਧੀਆ ਗੱਲਾਂ ਕਰਾਂਗੇ, ਬਾਕੀ ਸਮਝਣਗੇ ਵੀ। ਸਾਡੇ ਪਿੰਡ ਦੇ ਲੋਕ ਸਮਝਦਾਰ ਆ, ਪੜ੍ਹੇ ਲਿਖੇ ਆ, ਇੱਥੇ ਅਨਪੜ੍ਹਤਾ ਘੱਟ ਆ ਜੀ, ਪੜ੍ਹੇ ਲਿਖੇ ਲੋਕ ਆ, ਵਧੀਆ।